ਕੀ ਤੁਸੀਂ ਕਦੇ ਸੁਣਿਆ ਹੈ ਕਿ ਇੱਕੋ ਹੀ ਜਗ੍ਹਾ ਤੇ ਤੁਹਾਨੂੰ ਸਵਾਦਿਸ਼ਟ ਤੇ ਹੈਲਦੀ ਫੂਡ ਦੇ ਨਾਲ ਨਾਲ ਤੁਹਾਡੀ ਸਿਹਤ ਦੇ ਧਿਆਨ ਵਾਸਤੇ ਵੀ ਮੌਕਾ ਮਿਲੇ? ਜੀ ਹਾਂ, ਲੁਧਿਆਣਾ ਦੇ ਸਾਊਥ ਸਿਟੀ ਵਿਖੇ ਗਾਰਡਨ ਗ੍ਰਿਲ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਦਾ ਉਦਘਾਟਨ ਮਸ਼ਹੂਰ ਪੰਜਾਬੀ ਗਾਇਕ ਗਗਨ ਕੋਕਰੀ ਵੱਲੋਂ ਕੀਤਾ ਗਿਆ। ਅਤੇ ਸੁਣੋ ਕੀ ਕਹਿਣਾ ਹੈ ਆਯੋਜਕਾਂ ਤੇ ਗਗਨ ਕੋਕਰੀ ਦਾ।
ਮੈਂ ਐਕਚੁਅਲੀ ਪਰਸੋਂ ਹੀ ਇੰਡੀਆ ਆਇਆ ਜੀ ਅਤੇ ਮੈਨੂੰ ਇਹ ਮੇਰੇ ਪਿੰਡੋਂ ਨੇ, ਸੋ ਮੈਨੂੰ ਮੇਰੇ ਪਿੰਡ ਤੋਂ ਹੀ ਹੁਕਮ ਹੋਇਆ ਸੀ ਇੱਥੇ ਆਉਣ ਦਾ। ਐਂਡ ਉਹਦੇ ਤੋਂ ਵੀ ਵਧੀਆ ਜਿਹੜੀ ਕੌਜ਼ ਆ ਇਸ ਚੀਜ਼ ਦਾ, ਹੈਲਦੀ ਫੂਡ, ਜਿਹੜਾ ਅੱਜ ਦੀ ਡੇਟ ਦੇ ਵਿੱਚ ਬਹੁਤ ਮੱਚ ਰਿਕੁਆਇਰਡ ਆ, ਅਤੇ ਮੈਨੂੰ ਲੱਗਦਾ ਵੀ ਸਭ ਤੋਂ ਜਿਹੜੀ ਇਸ ਟਾਈਮ ਨੌਲੇਜ ਵਾਲੀ ਚੀਜ਼ ਉਹ ਫੂਡ ਹੀ ਆ ਅਤੇ ਉਹੀ ਰਹਿ ਗਿਆ, ਕਿਉਂਕਿ ਬਿਮਾਰੀਆਂ ਬਹੁਤ ਵੱਧ ਗਈਆਂ। ਸੋ ਇਹ ਬੜਾ ਵਧੀਆ ਇਹ ਉਪਰਾਲਾ ਕਰ ਰਹੇ ਆ, ਸੋ ਇਸੇ ਕਰਕੇ ਮੈਂ ਆਇਆ ਜੀ, ਖਾਸ ਕਰ ਮੇਰੇ ਪਿੰਡ ਲਈ ਆਇਆ ਜੀ। ਮੈਂ ਪਿੰਡੋਂ ਮੈਨੂੰ ਹੁਕਮ ਲੱਗਿਆ, ਸੋ ਉਸੇ ਕਰਕੇ ਆਇਆ ਜੀ। ਇਹ ਬਈ ਇਹ you know ਇਹ ਭਰਮ ਹੀ ਆ ਵੀ ਵਿਦੇਸ਼ਾਂ ਦੇ ਵਿੱਚ ਹੈਲਦੀ ਫੂਡ ਮਿਲਦਾ। ਸਭ ਤੋਂ ਜ਼ਿਆਦਾ ਹੈਲਦੀ ਫੂਡ ਤਾਂ ਸਾਨੂੰ ਇੰਡੀਆ 'ਚ ਮਿਲਦਾ, ਕਿਉਂਕਿ ਅਸੀਂ ਆਪ ਗਰੋ ਕਰਦੇ ਹਾਂ ਅਤੇ ਫਰੈਸ਼ ਅਸੀਂ ਚੀਜ਼ਾਂ ਖਾਂਦੇ ਹਾਂ। ਕਿਉਂਕਿ ਮੈਂ ਬਾਹਰ ਰਿਹਾ, 2005 ਤੋਂ ਬਾਹਰ ਰਹਿੰਦਾ, ਅਤੇ ਸੋ ਹੁਣ ਜਾ ਕੇ ਇਹ ਚੀਜ਼ਾਂ ਰਿਅਲਾਈਜ਼ ਹੁੰਦੀਆਂ ਵੀ ਜਿਹੜੀ ਚੀਜ਼ ਪਿੰਡ, ਹੁਣ ਪਿੰਡ ਰਹਿੰਦਾ, ਸੋ ਪਿੰਡ 'ਚ ਰਹਿਣ ਕਰਕੇ ਇਹ ਚੀਜ਼ ਜ਼ਰੂਰ ਪਤਾ ਲੱਗਦੀ ਆ ਵੀ ਜਿਹੜੀ ਚੀਜ਼ ਪਿੰਡ ਦੀ ਉਗਾਈ ਹੋਈ ਜਿਹੜੀ ਚੀਜ਼ ਆ, ਉਹ ਸਾਨੂੰ ਜ਼ਿਆਦਾ ਬੈਨੀਫਿਸ਼ਅਲ ਆ। ਇਹ ਸਿਰਫ ਭਰਮ ਭੁਲੇਖਾ ਹੀ ਆ ਵੀ ਵਿਦੇਸ਼ਾਂ ਦੇ ਵਿੱਚ ਹੈਲਦੀ ਫੂਡ ਮਿਲਦਾ ਜੀ।
ਸਰ, ਮੇਰਾ ਨਾਮ ਹਰਸਿਮਰ ਸਿੰਘ ਹੈ।
ਜੀ, ਅੱਜ ਜਿਹੜਾ ਤੁਸੀਂ ਸ਼ੁਰੂਆਤ ਕਰਨ ਜਾ ਰਹੇ ਹੋ ਕਨਸੈਪਟ, ਕੀ ਸਭ ਤੋਂ ਕਨਸੈਪਟ?
ਹਾਂਜੀ ਸਰ, ਇਹ ਪੂਰੇ ਹੀ ਵਰਲਡ 'ਚ ਫਸਟ ਆਫ ਕਨਸੈਪਟ ਹੈ, ਜਿਹਦੇ ਨਾਲ ਤੁਹਾਨੂੰ ਹੈਲਦੀ ਕੁਜ਼ੀਨ ਦੇ ਨਾਲ fitness activities and wellness activities ਮਿਲਣਗੀਆਂ।
ਜੀ, ਕਿਸ ਤਰੀਕੇ ਨਾਲ ਸਰ?
ਸਰ, ਅਸੀਂ ਵੈਲਨੈਸ ਫੂਡ ਤਾਂ ਪ੍ਰੋਵਾਈਡ ਕਰ ਰਹੇ ਹਾਂ, ਉਹਦੇ ਨਾਲ ਵੈਲਨੈਸ ਐਕਟੀਵਿਟੀਜ਼ ਲਾਈਕ ਆਪਾਂ ਇਨਡੋਰ ਹੀ yoga, Zumba, diet class, diet counselling ਇੱਕ ਫ੍ਰੀ ਆਫ ਕੋਸਟ ਰੇਂਜ 'ਚ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਮੈਂਬਰਸ ਲਈ।
ਓਕੇ, ਤੇ ਕਿਉਂ ਇੱਦਾਂ ਅਜਿਹਾ ਕਿਉਂ, ਕਿਵੇਂ ਸੋਚ ਆਈ?
ਸਰ, ਅੱਜ ਦੇ ਟਾਈਮ 'ਚ ਹਰ ਬੰਦਾ ਜੰਕ ਫੂਡ ਦਾ ਐਡਿਕਸ਼ਨ ਹੈ। ਕੋਈ ਵੀ ਲੁਧਿਆਣੇ 'ਚ ਤਾਂ ਵੈਸੇ ਗੇੜੀ ਰੂਟ ਬਹੁਤ ਫੇਮਸ ਹੈ। ਕੋਈ ਵੀ ਬੰਦਾ ਨਿਕਲਦਾ ਹੈ, ਚਲੋ ਜੀ ਇੱਧਰ ਚੱਲਦੇ ਹਾਂ, ਇੱਧਰ ਚੱਲਦੇ ਹਾਂ, ਇੱਧਰ ਚੱਲਦੇ ਹਾਂ। ਉਹ ਅਨਹੈਲਦੀ ਹੋ ਕੇ ਉਹ ਆਪਣਾ weight ਵੀ ਗੇਨ ਕਰਦਾ ਅਤੇ ਉਹ ਆਪਣੀ ਬਿਮਾਰੀਆਂ ਵੀ ਆਪਣੇ ਆਪ ਨੂੰ ਕੋਲ ਕਰਦਾ, ਰਾਈਟ? ਅਤੇ ਆਪਾਂ ਉਸ ਚੀਜ਼ ਨੂੰ ਸੋਲੂਸ਼ਨ ਲੈਣ ਲਈ ਬੰਦਾ 24/7 ਸਾਡਾ ਓਪਨ ਹੈ, ਰਾਈਟ? 24/7 ਸਾਡੀ ਹੋਮ ਡਿਲੀਵਰੀ ਫੈਸਿਲਿਟੀਜ਼ ਵੀ ਹੈ। ਕੋਈ ਵੀ ਬੰਦਾ ਆਉਂਦਾ ਸਾਡੇ ਕੋਲ, ਫੂਡ ਔਡਰ ਕਰਦਾ, ਬਾਹਰ ਕਾਰ 'ਚ ਬਹਿ ਕੇ ਖਾਣਾ ਕਾਰ 'ਚ ਬਹਿ ਕੇ ਖਾ ਲਏ, ਸਾਡੇ ਕੋਲ ਖਾਣਾ ਸਾਡੇ ਕੋਲ ਖਾ ਲਏ। ਉਸ ਤੋਂ ਬਾਅਦ ਸਾਡੇ ਕੋਲ ਕੋਈ ਮੈਂਬਰ ਜੁੜਦਾ, ਅਸੀਂ ਉਹਨਾਂ ਨੂੰ yoga, Zumba, diet class, diet counselling, ਅਸੀਂ ਹੈਲਥ ਨੂੰ ਜ਼ਿਆਦਾ ਪ੍ਰਮੋਟ ਕਰਨਾ ਚਾਹੁੰਦੇ ਹਾਂ, ਨਾ ਕਿ ਜੰਕ ਫੂਡ ਨੂੰ।
ਓਕੇ, ਤੇ ਫਿਰ ਕਿੱਥੇ ਤੁਸੀਂ ਦੱਸੋਗੇ ਉਹਨਾਂ ਨੂੰ, ਕਰਾਓਗੇ ਉੱਪਰ ਇੱਥੇ ਜਾਂ ਕਿਤੇ ਜਗ੍ਹਾ ਕੋਈ?
ਸਾਡੇ ਕੋਲ ਆਪਣੀ ਇਨ ਹਾਊਸ ਫੈਸਿਲਿਟੀ ਹੈ। ਸਾਡੇ ਕੈਫੇ 'ਚ ਫਸਟ ਫਲੋਰ ਜਿਹੜੀ ਹੈਗੀ ਹੈ, ਉੱਥੇ ਸਾਡਾ ਸਟੂਡੀਓ ਆਡੀਟੋਰੀਅਮ ਪ੍ਰੋਪਰ ਬਣਿਆ ਹੋਇਆ, ਜਿਹਦੇ ਵਿੱਚ 6 ਪੈਕਸ ਦੀ ਕਲਾਸ ਲੱਗੇਗੀ। 6 ਪੈਕਸ ਦਾ ਮਤਲਬ ਅਸੀਂ ਇਹ ਕੀਤਾ ਹੈ ਕਿ ਜ਼ਿਆਦਾ ਹੈਪਟਿਕ ਵੀ ਨਹੀਂ ਕਰਨਾ, ਜ਼ਿਆਦਾ ਬੰਦੇ ਵੀ ਨਹੀਂ, ਕਰਾਊਡ ਵੀ ਨਹੀਂ ਇਕੱਠਾ ਕਰਨਾ ਕਿ ਕੋਈ ਕਲਾਸ ਕਰੇ ਕੋਈ ਨਾ ਕਰੇ। ਤਾਂ ਅਸੀਂ 6 ਪੈਕਸ ਦੀ ਕਲਾਸ ਕਰਾਂਗੇ ਉਹਦੇ 'ਚ, ਜਿਹਦੇ ਵਿੱਚ ਤੁਹਾਨੂੰ ਯੋਗਾ ਵੀ ਮਿਲੇਗਾ ਐਂਡ ਹੋਰ ਵੀ ਵੈਲਨੈਸ ਐਕਟੀਵਿਟੀਜ਼ ਮਿਲਣਗੀਆਂ। ਸੰਡੇ ਟੂ ਸੰਡੇ ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਮਹੀਨੇ ਤੱਕ ਸੰਡੇ ਟੂ ਸੰਡੇ ਅਸੀਂ ਰਾਈਡਿੰਗ ਗਰੁੱਪ ਵੀ ਕੱਢਾਂਗੇ। ਹਰ ਸੰਡੇ ਸਾਡਾ ਇੱਥੋਂ ਰਾਈਡਿੰਗ ਗਰੁੱਪ ਚੱਲੇਗਾ ਅਤੇ ਆਲ ਓਵਰ Ludhiana ਆਏਗਾ। ਉਸ ਤੋਂ ਬਾਅਦ ਇਹ ਸਾਡੇ 'ਤੇ ਰਿਫਰੈਸ਼ਮੈਂਟ ਰਹੇਗੀ।
ਮੈਂਬਰਸ਼ਿਪ ਲੈਣ ਦਾ ਕੀ ਕ੍ਰਾਈਟੇਰੀਆ ਕੋਈ ਰੱਖਿਆ ਤੁਸੀਂ ਕੀ?
ਮੈਂਬਰਸ਼ਿਪ ਪਲਾਨ ਜਸਟ ਇਹ ਹੈ ਕਿ ਤੁਸੀਂ ਆਪਣੇ ਕਾਰਡ ਦੇ ਵਿੱਚ ਮਿਨੀਮਮ 2000 ਬੈਲੈਂਸ ਰਖਵਾਉਣਾ ਹੈ।
2000 ਤੁਹਾਡਾ ਬੈਲੈਂਸ ਹੈਗਾ, ਉਹ ਵੀ ਤੁਸੀਂ ਆਪਣਾ ਫੂਡ ਦੇ ਵਿੱਚ ਡਿਡਕਟ ਕਰਵਾ ਸਕਦੇ ਹੋ। ਜਿਹਦੇ ਕੋਲ ਤਿੰਨ ਮੈਂਬਰਸ਼ਿਪ ਕਾਰਡ ਹੈਗਾ, ਉਹਦੇ ਕੋਲ 3 ਮਹੀਨੇ ਵਾਲੀ ਹਰ ਐਕਟੀਵਿਟੀ ਫ੍ਰੀ ਹੈ। ਉਸ ਤੋਂ ਬਾਅਦ ਐਕਟੀਵਿਟੀ ਅਗਰ ਹੋਏਗੀ ਵੀ ਤਾਂ 50 ਜਾਂ 100 ਰੁਪੀਸ ਦੀ ਕੋਸਟਿੰਗ 'ਚ ਹੋਏਗੀ, ਬਹੁਤ ਮਿਨੀਮਲ ਪ੍ਰਾਈਸ।
ਮਤਲਬ ਫ੍ਰੀ ਆਫ ਕੋਸਟ ਹੀ ਜਿਵੇਂ ਇੱਕ ਤਰ੍ਹਾਂ ਦਾ।
ਇੱਕ ਤਰੀਕੇ ਦਾ ਫ੍ਰੀ ਆਫ ਕੋਸਟ ਹੈ। ਅਸੀਂ ਹੈਲਥ ਨੂੰ ਪ੍ਰਮੋਟ ਕਰ ਰਹੇ ਹਾਂ, ਨਾ ਕਿ ਕਿਸੇ ਬਿਜ਼ਨਸ ਨੂੰ।
ਤੇ ਦੱਸ ਦਿਓ ਕਿੱਥੇ ਇਹ ਜਗ੍ਹਾ ਤੁਸੀਂ ਪੂਰਾ ਕਰ ਰਹੇ ਹੋ ਇਸ ਵਾਰ?
ਸਰ, ਸਾਡਾ South City Canal Road, opposite Starlight ਦਾ ਗਾਰਡਨ ਗ੍ਰਿਲ।
ਜੀ, ਠੀਕ।